ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ Barkat ਵੀਡੀਓ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਸੋਨੂ ਆਪਣੇ ਬਾਪੂ ਜੀ ਨੂੰ ਫੋਨ ਲਾ ਕੇ ਦਿੰਦਾ ਤੇ ਉਹ ਫੋਨ ਲਾ ਕੇ ਪ੍ਰੀਤ ਦੇ ਡੈਡੀ ਨੂੰ ਸਾਰੀਆਂ ਗੱਲਾਂ ਦੱਸਦੇ ਨੇ ਤੇ ਪ੍ਰੀਤ ਦੇ ਡੈਡੀ ਸੋਚਦੇ ਆ ਕਿ ਹੁਣ ਤਾਂ ਮੈਂ ਵਿੱਕੀ ਨੂੰ ਬਿਲਕੁਲ ਵੀ ਨਹੀਂ ਛੱਡਾਂਗਾ, ਕਿਉਂਕਿ ਪਹਿਲਾਂ ਹੀ ਉਸਨੂੰ ਗੱਡੀ ਵਾਲੀ ਗੱਲ ਦਾ ਬਹੁਤ ਜ਼ਿਆਦਾ ਗੁੱਸਾ ਸੀ। ਉਦੋਂ ਵੀ ਉਹ ਚਾਹੁੰਦੇ ਸੀ ਕਿ ਮੈਂ ਫੋਨ ਲਾ ਕੇ ਵਿੱਕੀ ਦੀ ਲਾਫਾ ਕਰਾਂ, ਪਰ ਉਦੋਂ ਕੰਵਲ ਭਾਜੀ ਰੋਕ ਦਿੰਦੇ ਆ। ਪਰ ਹੁਣ ਉਹਨਾਂ ਨੂੰ ਇੰਨਾ ਜ਼ਿਆਦਾ ਗੁੱਸਾ ਚੜ੍ਹਦਾ ਹੈ ਕਿ ਉਹ ਘਰ ਜਾ ਕੇ ਪਹਿਲਾਂ ਤਾਂ ਬਹੁਤ ਜ਼ਿਆਦਾ ਕਲੇਸ਼ ਪਾਉਂਦੇ ਆ ਤੇ ਪ੍ਰੀਤ ਦੀ ਮੰਮੀ ਨੂੰ ਗੱਲਾਂ ਸੁਣਾਉਂਦੇ ਆ ਤੇ ਇਹ ਕਹਿੰਦੇ ਆ ਕਿ ਉਹਨਾਂ ਨੇ ਮੇਰੀ ਹੁਣ ਧੀ ਨੂੰ ਵੀ ਤੰਗ ਕਰਨਾ ਸ਼ੁਰੂ ਕਰ ਦਿੱਤਾ। ਇੱਕ ਤਾਂ ਉਹ ਇੱਥੋਂ ਚੀਜ਼ਾਂ ਲੈ ਕੇ ਜਾਂਦੇ ਆ ਤੇ ਦੂਜਾ ਉੱਥੇ ਕੁੜੀ ਨੂੰ ਤੰਗ ਕਰਦੇ ਆ। ਉਹ ਕੰਵਲ ਨੂੰ ਕਹਿੰਦੇ ਆ ਕਿ ਛੇਤੀ ਤਿਆਰ ਹੋ ਜਾ, ਉੱਥੇ ਜਾਣਾ ਏ ਤੇ ਸਾਰੀਆਂ ਗੱਲਾਂ ਤੈਨੂੰ ਮੈਂ ਰਸਤੇ ਵਿੱਚ ਹੀ ਦੱਸਦਾ ਏ ਕਿ ਵਿੱਕੀ ਨੇ ਕੀ ਕੀਤਾ। ਕੰਵਲ ਬਹੁਤ ਹੈਰਾਨ ਹੁੰਦਾ ਏ ਤੇ ਆਪਣੇ ਡੈਡੀ ਨੂੰ ਪੁੱਛਣ ਲੱਗਦਾ ਏ ਕਿ ਪਹਿਲਾਂ ਮੈਨੂੰ ਸਾਰੀ ਗੱਲ ਦੱਸੋ, ਫਿਰ ਮੈਂ ਜਾਂਦਾ ਏ, ਫਿਰ ਸੋਚਦੇ ਆ ਕਿ ਕੀ ਕਰਨਾ ਏ। ਤੇ ਕੰਵਲ ਦੇ ਡੈਡੀ ਫਿਰ ਕਹਿੰਦੇ ਆ ਕਿ ਲੈ ਸੁਣ, ਸਾਰੀਆਂ ਗੱਲਾਂ ਦੱਸਦੇ ਆ ਕਿ ਤੇਰੇ ਫੁੱਫੜ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਪ੍ਰੀਤ ਨਾਲ ਕੁੱਟਮਾਰ ਵੀ ਕੀਤੀ ਆ ਤੇ ਪ੍ਰੀਤ ਹੁਣ ਉਹਨਾਂ ਦੇ ਘਰ ਬੈਠੀ ਆ, ਉਸਨੂੰ ਕਮਰੇ ਵਿੱਚ ਵੀ ਬੰਦ ਕੀਤਾ। ਇਹ ਸੁਣ ਕੇ ਕੰਵਲ ਨੂੰ ਵੀ ਬਹੁਤ ਗੁੱਸਾ ਚੜ੍ਹਦਾ। ਉਹ ਕਹਿੰਦੇ ਕਿ ਇੰਨੇ ਚਿਰ ਦਾ ਇਹਨਾਂ ਦਾ ਲਿਹਾਜ਼ ਲੈ ਰਹੇ ਸੀ ਸਿਰਫ ਕੁੜੀ ਕਰਕੇ, ਜੇ ਸਾਡੀ ਕੁੜੀ ਨੂੰ ਤੰਗ ਕਰਨਗੇ ਤਾਂ ਫਿਰ ਇਹਨਾਂ ਨੂੰ ਮੈਂ ਬਿਲਕੁਲ ਵੀ ਨਹੀਂ ਛੱਡਾਂਗਾ। ਸੋ ਕੰਵਲ ਵੀ ਗੁੱਸੇ ਵਿੱਚ ਤਿਆਰ ਹੋ ਜਾਂਦਾ ਏ ਤੇ ਉਹ ਚਲੇ ਜਾਂਦੇ ਨੇ। ਤੇ ਉੱਥੇ ਜਾ ਕੇ ਜਦ ਉਹ ਪਹਿਲਾਂ ਸੋਨੂ ਹੋਣਾਂ ਦੇ ਘਰ ਜਾਂਦੇ ਨੇ ਤੇ ਪ੍ਰੀਤ ਨਾਲ ਗੱਲਬਾਤ ਕਰਦੇ ਨੇ ਤੇ ਪ੍ਰੀਤ ਨੂੰ ਪੁੱਛਦੇ ਨੇ ਸਾਰੀਆਂ ਗੱਲਾਂ ਤੇ ਪ੍ਰੀਤ ਸਾਰਾ ਸੱਚ ਦੱਸ ਦਿੰਦੀ ਆ ਤੇ ਉਹ ਇਹ ਕਹਿੰਦੀ ਆ ਕਿ ਇਹ ਮੈਨੂੰ ਅੰਦਰ ਵਾੜ ਕੇ ਮਾਰ ਵੀ ਸਕਦੇ ਨੇ। ਤੇ ਕੰਵਲ ਅੱਗੋਂ ਇਹ ਕਹਿੰਦੇ ਆ ਕਿ ਇਹਨਾਂ ਦੀ ਕੋਈ ਇੰਨੀ ਹਿੰਮਤ ਨਹੀਂ ਹੈਗੀ ਕਿ ਤੈਨੂੰ ਮਾਰਨ। ਸੋ ਹੁਣ ਸਾਰੇ ਜਾਣੇ ਉਹ ਇਕੱਠੇ ਹੋ ਕੇ ਜਾਂਦੇ ਨੇ ਤੇ ਵਿੱਕੀ ਦੇ ਘਰ, ਤੇ ਵਿੱਕੀ ਡਰ ਜਾਂਦਾ ਇੱਕਦਮ। ਉਧਰ ਵਿੱਕੀ ਨੇ ਆਪਣੀ ਸੱਸ ਨੂੰ ਫੋਨ ਲਾ ਕੇ ਸਾਰੀਆਂ ਗੱਲਾਂ ਦੱਸੀਆਂ ਹੁੰਦੀਆਂ ਨੇ, ਪਰ ਉਸਦੀ ਸੱਸ ਵਿੱਕੀ ਦਾ ਸਾਥ ਵੀ ਦਿੰਦੀ ਆ, ਪਰ ਕੰਵਲ ਤੇ ਉਸਦੇ ਡੈਡੀ ਉਸਦੀ ਕੋਈ ਗੱਲ ਨਹੀਂ ਸੁਣਦੇ ਤੇ ਇਹ ਕਹਿੰਦੇ ਆ ਕਿ ਤੈਨੂੰ ਤਾਂ ਬੇਵਕੂਫ ਉਹ ਬਣਾ ਰਿਹਾ ਏ, ਪਰ ਅਸੀਂ ਬੇਵਕੂਫ ਨਹੀਂ ਬਣਨ ਵਾਲੇ। ਤੇ ਵਿੱਕੀ ਦੀ ਜਦ ਉਹ ਸਾਰੇ ਜਾਣੇ ਚੰਗੀ ਕਲਾਸ ਲਾਉਂਦੇ ਨੇ ਤੇ ਗੱਲਾਂ ਸੁਣਾਉਂਦੇ ਨੇ ਤੇ ਸਾਰਾ ਸੱਚ ਸਾਹਮਣੇ ਰੱਖਦੇ ਆ, ਗੱਡੀ ਵਾਲੀਆਂ ਗੱਲਾਂ ਵੀ ਦੱਸਦੇ ਆ ਕਿ ਗੱਡੀ ਖਰਾਬ ਕਰਕੇ ਉੱਥੇ ਛੱਡ ਆਇਆ। ਤੇ ਸੋਨੂ ਨੂੰ ਇਹ ਗੱਲ ਦਾ ਪਹਿਲਾਂ ਹੀ ਪਤਾ ਹੁੰਦਾ ਸੀ ਕਿ ਗੱਡੀ ਖਰਾਬ ਆ ਤੇ ਉਹ ਹੈਰਾਨ ਹੋ ਜਾਂਦਾ ਏ ਤੇ ਨਾਲੇ ਕੰਵਲ ਨੂੰ ਇਹ ਗੱਲ ਕਹਿੰਦਾ ਏ ਕਿ ਗੱਡੀ ਬਾਰੇ ਵੀ ਮੈਨੂੰ ਪਤਾ ਸੀ, ਜੇ ਮੈਂ ਦੱਸ ਦਿੰਦਾ ਤੇ ਇਹਨਾਂ ਨੇ ਕਹਿਣਾ ਸੀ ਇਹ ਸਾਡੇ ਤੋਂ ਔਖੇ ਹੁੰਦੇ ਆ। ਸੋ ਪ੍ਰੀਤ ਸਾਰੀਆਂ ਰੋ ਰੋ ਕੇ ਗੱਲਾਂ ਦੱਸਦੀ ਆ ਤੇ ਕੰਵਲ ਅੱਗੋਂ ਵਿੱਕੀ ਨੂੰ ਕਹਿੰਦਾ ਏ ਕਿ ਜੇ ਤੇ ਤੂੰ ਹੁਣ ਹਟਿਆ ਨਾ ਤਾਂ ਤੇਰੇ ਉੱਤੇ ਇਹੋ ਜਿਹਾ ਕੇਸ ਪਵਾਵਾਂਗਾ ਜਿਹੜਾ ਤੂੰ ਸਾਰੀ ਜ਼ਿੰਦਗੀ ਹੀ ਬਾਹਰ ਨਹੀਂ ਨਿਕਲ ਸਕੇਗਾ।
ਇੱਕ ਮੇਰੀ ਭੈਣ ਨੂੰ ਕੁੱਟਮਾਰ ਕਰਨ ਦੇ ਚੱਕਰ ਵਿੱਚ ਵੀ ਤੂੰ ਫਸੇਂਗਾ ਤੇ ਜੇ ਤੂੰ ਹੁਣ ਹੱਥ ਲਾਇਆ ਤੇ ਫਿਰ ਮੇਰੇ ਤੋਂ ਬੁਰਾ ਕੋਈ ਵੀ ਨਹੀਂ ਹੋਵੇਗਾ। ਸੋ ਇਹ ਸਾਰੀਆਂ ਗੱਲਾਂ ਕੰਵਲ ਉਸਨੂੰ ਇਹ ਕਹਿ ਕੇ ਕਹਿੰਦਾ ਹੈ ਕਿ ਪ੍ਰੀਤ ਹੁਣ ਸਾਡੇ ਨਾਲ ਜਾਵੇਗੀ, ਜੇਕਰ ਤੂੰ ਹੱਥ ਜੋੜ ਕੇ ਮਾਫੀਆ ਮੰਗ ਕੇ ਪ੍ਰੀਤ ਨੂੰ ਨਾ ਲੈ ਕੇ ਆਇਆ, ਓਨਾ ਟਾਈਮ ਤੈਨੂੰ ਅਸੀਂ ਮਾਫ ਨਹੀਂ ਕਰਨਾ। ਸੋ ਹੁਣ ਦੇਖਾਂਗੇ ਕੀ ਹੁੰਦਾ ਹੈ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।